ਸੋਨਮ ਵੰਗਚੁਕ ਲਦਾਖ ਦਾ ਪ੍ਰਸਿੱਧ ਸਮਾਜ ਸੁਧਾਰਕ ਅਤੇ ਸਿੱਖਿਆ ਸ਼ਾਸਤਰੀ ਹੈ। ਇੰਨਾ ਤੀਖਣ ਬੁੱਧੀ ਵਾਲਾ ਕਿ ਪਿਛਲੇ ਸਮੇਂ ਆਮਿਰ ਖਾਨ ਵੱਲੋਂ ਫਿਲਮ 3 ਇਡੀਅਟਸ ਵਿੱਚ ਨਿਭਾਇਆ ਗਿਆ ਕਿਰਦਾਰ ਇਸ ਨੌਜਵਾਨ ਤੋਂ ਹੀ ਪ੍ਰੇਰਿਤ ਸੀ। ਸੋਨਮ ਵੰਗਚੁਕ ਨੇ ਲਦਾਖ ਦੇ ਵਿਕਾਸ ਅਤੇ ਹੱਕਾਂ ਲਈ ਅੰਦੋਲਨ ਕੀਤਾ। ਉਹਨਾਂ ਦੇ ਅੰਦੋਲਨ ਦਾ ਮੁੱਖ ਮਕਸਦ ਲਦਾਖ ਨੂੰ ਸੰਵਿਧਾਨ ਦੀ 6ਵੀਂਨੂੰ ਸੂਚੀ 'ਦੀ ਸੰਵਿਧਾਨਕ ਸੁਰੱਖਿਆ ਅਤੇ ਖੁਦਮੁਖਤਿਆਰੀ ਪ੍ਰਦਾਨ ਕਰਨ ਦੀ ਮੰਗ ਸੀ ਜਿਸ ਨਾਲ ਖੇਤਰ ਦੀ ਵਾਤਾਵਰਣ ਸੁਰੱਖਿਆ ਸੱਭਿਆਚਾਰਕ ਪਛਾਣ ਅਤੇ ਜ਼ਮੀਨੀ ਅਧਿਕਾਰਾਂ ਦੀ ਸੁਰੱਖਿਆ ਹੋ ਸਕੇ ਇਸ ਤੋਂ ਇਲਾਵਾ ਉਹ ਲਦਾਖ ਨੂੰ ਸੰਪੂਰਨ ਰਾਜ ਦਾ ਦਰਜਾ ਦੇਣ ਜਾਂ ਯੂਨੀਅਨ ਟੈਰੀਟਰੀ ਦੇ ਤੌਰ ਤੇ ਵਿਧਾਨ ਸਭਾ ਦੀ ਮੰਗ ਵੀ ਕਰ ਰਹੇ ਸਨ ਸੋਨਮ ਵੰਗ ਚੂਕ ਨੇ 2024 ਵਿੱਚ ਲਦਾਖ ਦੀਆਂ ਮੰਗਾਂ ਨੂੰ ਲੈ ਕੇ 21 ਦਿਨਾਂ ਦੀ ਭੁਖੜ ਤਾਲ ਰੱਖੀ ਜੋ 6 ਮਾਰਚ ਨੂੰ ਸ਼ੁਰੂ ਕੀਤੀ ਗਈ ਸੀ ਇਸ ਅੰਦੋਲਨ ਦਾ ਮਕਸਦ ਸਰਕਾਰ ਨੂੰ ਲਦਾਖ ਦੀਆਂ ਮੰਗਾਂ ਜਿਵੇਂ ਕਿ ਸੰਵਿਧਾਨਕ ਸੁਰੱਖਿਆ ਅਤੇ ਵਾਤਾਵਰਣ ਸੰਭਾਲ ਪ੍ਰਤੀ ਜਾਗਰੂਕ ਕਰਨਾ ਅਤੇ ਕੀਤੇ ਗਏ ਵਾਅਦਿਆਂ ਨੂੰ ਪੂਰਾ ਕਰਨ ਲਈ ਦਬਾਅ ਪਾਉਣਾ ਸੀ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਨੇ 2019 ਵਿੱਚ ਜਦੋਂ ਜੰਮੂ ਕਸ਼ਮੀਰ ਦੀ ਵੰਡ ਕਰਕੇ ਲਦਾਖ ਯੂਨੀਅਨ ਟੈਰੀਟਰੀ ਬਣਾਇਆ ਸੀ ਤਾਂ ਖੇਤਰ ਦੇ ਲੋਕਾਂ ਨੂੰ ਸੰਵਿਧਾਨਕ ਹੱਕ ਅਤੇ ਸਵੈ ਸ਼ਾਸਨ ਦੇਣ ਦਾ ਵਾਅਦਾ ਕੀਤਾ ਗਿਆ ਸੀ ਜੋ ਪੂਰਾ ਨਹੀਂ ਹੋਇਆ ਦੈਨ ਫਾਈਨਲੀ ਇਨ 2019 ਵੀ ਵਰ ਮੇਡ ਇਨਟੂ ਅ ਯੂਨੀਅਨ ਟੈਰੀਟਰੀ ਵਿਚ ਇਜ਼ ਅ ਸੈਪਰੇਟ ਐਂਟੀਟੀ ਆਲ ਟੁਗੇਦਰ ਵੀ ਵਰ ਆਲ ਵੈਰੀ ਹੈਪੀ ਐਟ ਥੈਟ ਬਟ ਓਨਲੀ ਟੂ ਰੀਅਲਾਈਜ਼ ਥੈਟ ਇਟ ਵਾਸ ਆਊਟ ਆਫ ਦਾ ਫਰਾਈ ਪੈਨ ਇਨਟੂ ਦਾ ਫਾਇਰ Because we realise that now in this Union territory we have none of the erstwhile rights to vote in an assembly also. So right now Ladakh has no forum of democracy. And that is why people have been protesting for the last three years with continuous hunger strikes are fast. Although the Union government and the ruling party in twenty twenty nine parliamentary elections and twenty twenty Hill Council elections here pledged in their manifesto as point number one that they would include ladakh in the sixth schedule It has been 5 years and that has not happened since the next elections are already coming we ladakhis are out to make sure that they fulfill the last promise before they go into the next elections ਬਿਲਕੁਲ ਉਸੇ ਤਰ੍ਹਾਂ ਜਿਵੇਂ 1947 ਤੋਂ ਪਹਿਲਾਂ ਸਿੱਖਾਂ ਨਾਲ ਉਹਨਾਂ ਨੂੰ ਖੁਦਮੁਖਤਿਆਰ ਕੀਤਾ ਦੇਣ ਦਾ ਵਾਅਦਾ ਕੀਤਾ ਗਿਆ ਅਤੇ ਬਾਅਦ ਵਿੱਚ ਪੰਜਾਬੀ ਸੂਬਾ ਦੇਣ ਤੋਂ ਨਾ ਕਰ ਦਿੱਤੀ ਗਈ ਇਸ ਤੋਂ ਇਲਾਵਾ ਸੋਨਵੰਗ ਚੋਕ ਨੇ 2024 ਵਿੱਚ ਪਸ਼ਮੀਨਾ ਮਾਰਚ ਦੀ ਯੋਜਨਾ ਬਣਾਈ ਸੀ

ताकि सारे नागरिकों को पता चले कि लद्दाख क्यों संरक्षण की मांग कर रहा है और बिना संरक्षण के लद्दाख पर लद्दाख के चरवाहों पर लद्दाख के जनजातीय ट्राइबल इंडिजिनस नोमेडिक हर्डर्स पर क्या गुजर रही है उनके जमीनों के साथ क्या हो रहा है ये अवेयरनेस ये जागरूकता फैलाना हमारा मेन मकसद था हमें मालूम था कि ये जो मार्च है उसे शायद रोका जाए क्योंकि बहुत कुछ छुपाने को दबाने को है ऐसा हम समझते हैं मगर जिस तरह के पिछले एक दो दिन में बौखलाहट के साथ ओवर रिएक्शन सरकार की तरफ से हुआ है उससे हमारा मकसद मार्च के शुरू होने से पहले ही पूरा हो गया है ये हम बहुत साफ देख रहे हैं जिस तरह से दफा एक जैसे संगीन कदम उठाए गए ले में नाफिज किया गया या जिस तरह से इंटरनेट तक को बंद करने की सर्कुलर हैं जो कि कश्मीर में जब बहुत बड़े हाथ से हुए तब ऐसा किया गया या जाता है और जिस तरह से यहाँ पर कार्यकर्ताओं को यूथ को पकड़ धकड़ करके जबरदस्ती उनसे बॉन्ड साइन कराने की कोशिशें चल रही हैं उनसे साफ पता चलता है और अब सारे अखबारों में सारे मीडिया में ये हमारी जो मेन मकसद थी कि लद्दाख के साथ लद्दाख के चिरागों के साथ लद्दाख के या भारत के जमीन के साथ सीमा पर क्या हो रहा है वो मकसद पूरा पहले ही हो गया ये हमें साफ दिख रहा है ਆਪਣੇ ਅੰਦੋਲਨ ਦੇ ਦੌਰਾਨ ਸੋਨ ਵੰਗ ਚੁੱਕ ਨੇ ਦਾਵਾ ਕੀਤਾ ਕਿ ਸਰਕਾਰ ਅਤੇ ਕੁਝ ਸ਼ਕਤੀਆਂ ਉਹਨਾਂ ਨੂੰ ਜਾਣਬੁੱਝ ਕੇ ਫਸਾਉਣ ਦੀ ਸਾਜ਼ਿਸ਼ ਰਚ ਰਹੀਆਂ ਹਨ ਬਿਨਾਂ ਸ਼ੱਕ ਸਰਕਾਰ ਅੰਦਰਲੇ ਉਹਨਾਂ ਦੇ ਹਮਦਰਦਾਂ ਵਿੱਚੋਂ ਕਿਸੇ ਨੇ ਇਸ ਸਰਕਾਰੀ ਸਾਜ਼ਿਸ਼ਤੀ ਸੂ ਉਹਨਾਂ ਨੂੰ ਦੇ ਦਿੱਤੀ ਸੀ ਪਰ ਸਰਕਾਰ ਫਿਰ ਵੀ ਬਾਜ਼ ਨਾ ਆਈ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਉਹਨਾਂ ਦੇ ਅੰਦੋਲਨ ਨੂੰ ਦਬਾਉਣ ਲਈ ਇੰਟਰਨੈਟ ਸਸਪੈਂਡ ਕਰਨ ਆਰ 143 ਲਾਗੂਕਰਨ ਅਤੇ ਉਹਨਾਂ ਤੇ ਛੋਟੇ ਦੋਸ਼ ਲਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇਹ ਵੀ ਜ਼ਾਹਰ ਕੀਤਾ ਕਿ ਸਰਕਾਰ ਲਦਾਖ ਦੇ ਵਾਤਾਵਰਣ ਅਤੇ ਸੱਭਿਆਚਾਰ ਨੂੰ ਨੁਕਸਾਨ ਪਹੁੰਚਾਉਣ ਵਾਲੇ ਪ੍ਰੋਜੈਕਟਾਂ ਨੂੰ ਅੱਗੇ ਵਧਾ ਰਹੀ ਹੈ ਜਿਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ। ਸੋਨਮ ਵੰਗਚੋਗ ਨੇ ਲੰਮਾ ਸਮਾਂ ਪੋਖੜਤਾਲ ਰੱਖੀ। ਉਹਨਾਂ ਦੇ ਨਾਲ ਕਈ ਹੋਰ ਸਾਥੀ ਪੋਖੜਤਾਲ ਤੇ ਬੈਠੇ ਪਰ ਜਿਵੇਂ ਕਿ ਕੇਂਦਰ ਸਰਕਾਰ ਦਾ ਸਿਸਟਮ ਬਣ ਚੁੱਕਾ ਹੈ ਤੇ ਸ਼ਾਂਤਮਈ ਅੰਦੋਲਨ ਅਤੇ ਪੋਖੜਤਾਲ ਨੂੰ ਹਕੂਮਤ ਵੱਲੋਂ ਗੋਲਿਆ ਨਹੀਂ ਜਾਂਦਾ। ਜਦੋਂ ਪੋਖੜਤਾਲ ਤੇ ਬੈਠੇ ਦੋ ਵਿਅਕਤੀਆਂ ਦੀ ਸਿਹਤ ਕਾਫੀ ਵਿਗੜ ਗਈ ਵੱਲਾ ਦਾਖ ਤੇ ਨੌਜਵਾਨ ਭੜਕ ਉੱਠੇ ਨਤੀਜੇ ਵਜੋਂ 24 ਸਤੰਬਰ ਦੌਰ 25 ਨੂੰ ਪ੍ਰਦਰਸ਼ਨਕਾਰੀਆਂ ਨੇ ਸਥਾਨਕ ਭਾਜਪਾ ਦਾ ਬਣਾਇਆ ਹੋਇਆ ਆਲੀਸ਼ਾਨ ਦਫ਼ਤਰ ਅਤੇ CRP ਦੀਆਂ ਬੱਸਾਂ ਨੂੰ ਅੱਗ ਲਾ ਦਿੱਤੀ ਹਕੂਮਤ ਵੱਲੋਂ ਗੋਲੇ ਚਲਵਾਈ ਗਈ ਅਤੇ 4 ਲੋਕਾਂ ਦੀ ਮੌਤ ਹੋ ਗਈ ਇਹਨਾਂ ਚਾਰ ਪ੍ਰਦਰਸ਼ਨਕਾਰੀਆਂ ਵਿੱਚੋਂ ਇੱਕ ਨੌਜਵਾਨ ਭਾਰਤੀ ਸੈਨਾ ਵਿੱਚ ਹਵਲਦਾਰ ਦੇ ਅਹੁਦੇ ਤੇ ਕੰਮ ਕਰ ਚੁੱਕੇ ਸੇਵੰਗ 13 ਵੀਸਨ ਜਿਨ੍ਹਾਂ ਨੂੰ ਮੌਕੇ ਤੇ ਤਾਨਾਤ ਪੁਲਸ ਵੱਲੋਂ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ हामे के सोनू वांगचुक ने गांधीवादी रास्ता अख्तियार करने का यत्न जारी रखा तह हिंसा हुंदिया है आंदोलन खत्म करने का ऐलान कर ਦਿੱਤਾ इन हालातों को देखते हुए इन हालातों को बेकाबू होते हुए देखते हुए हमने अपना उपवास बंद किया क्योंकि ये घटनाएं घटी जब उपवास पर बैठे लोगों की हालत गंभीर हो गई और वो अस्पताल पहुंचे तो जैसे जैसे कल परसों में और लोग अस्पताल पहुंचेंगे तो फिर और ऐसा विस्फोटक परिस्थितियां आएंगी इन परिस्थितियों को देखते हुए हमने सोचा कि अब इस अनशन को वापस लेना चाहिए क्योंकि अनशन के जो फायदे हैं उससे ज़्यादा नुकसान हो सकते हैं युवकों की जान जा सकती है देश के सीमा पर अस्थिरता आ सकती है ਤੋ ਇਹਨ ਸਭ ਕੋ ਦੇਖਤੇ ਹੋਏ ਬਹੁਤ ਸੋਚ ਸਮਝ ਕੇ ਹਮਨੇ ਅੰਸ਼ਨ ਕੋ ਵਾਪਸ ਲਿਆ ਅਤੇ ਹਕੂਮਤ ਨੇ ਸਿੱਧਾ ਦੋਸ਼ ਲਾਇਆ ਕਿ ਲਦਾਖ ਵਿੱਚ ਜੋ ਹਿੰਸਾ ਹੋਈ ਉਹ ਸੋਨਮ ਵੰਗਚੁਕ ਦੇ ਭੜਕਾਉ ਭਾਸ਼ਣਾ ਤੇ ਬਿਆਨਾਂ ਕਰਕੇ ਹੋਈ ਹੈ ਹਕੂਮਤ ਨੇ ਇਹ ਵੀ ਦੋਸ਼ ਲਾਇਆ ਕਿ ਸੋਨਮ ਵੰਗਚੁਕ ਦੇ ਵਿਦੇਸ਼ੀ ਏਜੰਸੀਆਂ ਨਾਲ ਸੰਬੰਧ ਹਨ ਅਤੇ ਉਹਨਾਂ ਨਾਲ ਮਿਲ ਕੇ ਉਹ ਦੇਸ਼ ਦੀ ਏਕਤਾ ਤੇ ਅਖੰਡਤਾ ਵਿਰੁੱਧ ਕੰਮ ਕਰ ਰਹੇ ਹਨ ਉਹੀ ਤਕੀਆ ਕਲਮ ਜਿਹੜਾ ਕਿ ਹਰ ਇੱਕ ਹਕੀ ਸੰਘਰਸ਼ ਨੂੰ ਕੁਚਲਣ ਲਈ ਹਕਮ ਵਾਰ-ਵਾਰ ਵਰਤੇਦੇ ਹਨ ਅਖੀਰ ਸੋਨਵਾਂਗ ਚੁੱਕ ਨੂੰ ਵੀ ਐਨਐਸਏ ਦin ਗ੍ਰਿਫਤਾਰ ਕਰ ਲਿਆ ਗਿਆ ਅਤੇ ਜੋਧਪੁਰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਉਹੀ ਜੋਧਪੁਰ ਦੀ ਜੇਲ੍ਹ ਜਿਹੜੀ ਕਿ 1984 ਤੋਂ ਬਾਅਦ ਕਈ ਸਾਲਾਂ ਤੱਕ ਕੈਦ ਹੋਏ ਸਿੰਘਾਂ ਦੀ ਯਾਦਾ ਆਪਣੀ ਹਿੱਕ ਵਿੱਚ ਸੰਭਾਲੀ ਬੈਠੀ ਹੈ। 2024 ਵਿੱਚ ਸੋਨਵਾਂਗ ਚੁੱਕ ਅਤੇ ਉਹਨਾਂ ਦੇ ਸਮਰਥਕਾਂ ਤੇ ਨੈਸ਼ਨਲ ਸੈਕਿਉਰਿਟੀ ਐਕਟ ਲਾਗੂ ਕਰਨ ਦੇ ਖਦਸ਼ੇ ਦੀਆਂ ਖਬਰਾਂ ਸਾਹਮਣੇ ਆਈਆਂ ਸਨ। ਉਹਨਾਂ ਤੇ ਦੋਸ਼ ਲਾਏ ਗਏ ਸਨ ਕਿ ਸਰਕਾਰ ਵਿਰੁੱਧ ਅੰਦੋਲਨ ਨੂੰ ਹਵਾ ਦੇ ਰਹੇ ਹਨ ਅਤੇ ਰਾਸ਼ਟਰੀ ਸੁਰੱਖਿਆ ਨੂੰ ਖਤਰੇ ਵਿੱਚ ਪਾਉਣ ਵਾਲੀਆਂ ਗਤੀਵਿਧੀਆਂ ਵਿੱਚ ਸ਼ਾਮਲ ਹਨ। ਖਾਸ ਤੌਰ ਤੇ ਸਰਕਾਰ ਨੇ ਦਾਵਾ ਕੀਤਾ ਕਿ ਉਹਨਾਂ ਦਾ ਅੰਦੋਲਨ ਅਤੇ ਪਸ਼ਮੀਨਾ ਮਾਰਚ ਜਨਤਕ ਸ਼ਾਂਤੀ ਨੂੰ ਭੰਗ ਕਰ ਸਕਦਾ ਹੈ ਜਿਸ ਦੇ ਆਧਾਰ ਤੇ ਧਾਰਾ 144 ਅਤੇ NSA ਵਰਗੇ ਫਾਸ਼ੀਵਾਦੀ ਕਾਨੂੰਨ ਵਰਤੇ ਗਏ ਵੰਗਚੂਕ ਨੇ ਇਹਨਾਂ ਦੋਸ਼ਾਂ ਨੂੰ ਝੂਠਾ ਅਤੇ ਸਾਜ਼ਿਸ਼ ਦਾ ਹਿੱਸਾ ਘਰਾੜ ਦਿੱਤਾ ਅਤੇ ਨਾਲ ਹੀ ਇਹ ਵੀ ਕਿਹਾ ਕਿ ਸਾਡਾ ਅੰਦੋਲਨ ਪੂਰੀ ਤਰ੍ਹਾਂ ਸ਼ਾਂਤੀਪੂਰਨ ਸੀ ਅਤੇ ਸਿਰਫ ਲਦਾਖ ਦੇ ਹਿੱਤਾਂ ਲਈ ਸੀ ਸੋਨਮ ਵੰਗਚੂਕ ਦਾ ਅੰਦੋਲਨ ਲਦਾਖ ਨੂੰ ਸੰਵਿਧਾਨਕ ਸੁਰੱਖਿਆ ਅਤੇ ਸਵੈ ਸ਼ਾਸਨ ਦੇਣ ਦੇ ਸਰਕਾਰੀ ਵਾਅਦੇ ਨੂੰ ਪੂਰਾ ਕਰਵਾਉਣ ਲਈ ਸੀ ਉਹਨਾਂ ਨੇ ਸਾਜ਼ਿਸ਼ ਦਾ ਖੁਲਾਸਾ ਕਰਦਿਆਂ ਕਿਹਾ ਕਿ ਸਰਕਾਰ ਉਹਨਾਂ ਨੂੰ ਝੂਠੇ ਦੋਸ਼ਾਂ ਉੱਤੇ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੈ ਐਨਐਸਏ ਲਾਗੂ ਕਰਨ ਸਮੇ ਉਹਨਾਂ ਤੇ ਰਾਸ਼ਟਰੀ ਸੁਰੱਖਿਆ ਨੂੰ ਖਤਰੇ ਵਿੱਚ ਪਾਉਣ ਅਤੇ ਜਨਤਕ ਸ਼ਾਂਤੀ ਨੂੰ ਭੰਗ ਕਰਨ ਦੇ ਦੋਸ਼ ਲਾਏ ਗਏ ਹਨ। ਦਿੱਲੀ ਹਕੂਮਤ ਨੇ ਜਿਵੇਂ ਵਿਰੋਧ ਪ੍ਰਦਰਸ਼ਨ ਨੂੰ ਗੋਲੀਆਂ ਚਲਾ ਕੇ ਦਬਾਉਣ ਦਾ ਯਤਨ ਕੀਤਾ, ਉਸ ਤੋਂ ਸਪੱਸ਼ਟ ਹੈ ਕਿ ਹਾਕਮ ਨੇਪਾਲ ਵਿੱਚ ਵਾਪਰੇ ਜਲਜਲੇ ਤੋਂ ਬੁਰੀ ਤਰ੍ਹਾਂ ਡਰੇ ਹੋਏ ਹਨ। ਉਹ ਡਰਦੇ ਹਨ ਕਿ ਕਿਤੇ ਭਾਰਤ ਦੇ ਵੱਖ-ਵੱਖ ਸੂਬਿਆਂ 'ਦੰਦਰ ਨੇਪਾਲ ਵਰਗਾ ਜਲਜਲਾਨਾ ਉੱਠ ਪਵੇ। ਇਸ ਲਈ ਜਿਹੜਾ ਵੀ ਹੱਕ ਮੰਗਣ ਲਈ ਵਿਰੋਧ ਕਰੇ, ਸੜਕਾਂ 'ਤੇ ਆਵੇ, ਤਾਂ ਫਾਰਮੂਲਾ ਇਹ ਵਰਤਕ ਕਿ ਵੱਡੇ ਹਜੂਮ ਨੂੰ ਗੋਲੀਆਂ ਮਾਰ ਕੇ ਖੰਡਾ ਦਿਓ ਤੇ ਉਸਦੇ ਅਗ ਨੂੰ ਐਨਐਸਏ ਲਾ ਕੇ ਜੇਲ੍ਹ ਵਿੱਚ ਧੱਕ ਦਿਓ। ਹੁਣ ਹਕੂਮਤ ਦੀ ਦਲਾਲੀ ਕਰਨ ਵਾਲੇ ਕਈ ਪਿੱਠੂਆਂ ਨੂੰ ਵੀ ਪਿੱਸੂ ਪੈ ਅਤੇ ਉਹਨਾਂ ਨੂੰ ਵੀ ਡਰ ਸਿਤਾਉਣ ਲੱਗਾ ਕਿ ਜਿਵੇਂ ਨੇਪਾਲ ਵਿੱਚ ਭ੍ਰਿਸ਼ਟ ਹਾਕਮਾਂ ਦਾ ਤਖਤਾ ਪਲਟਾਉਣ ਤੋਂ ਬਾਅਦ ਉੱਥੋਂ ਦੇ ਲੋਕਾਂ ਨੇ ਸੱਤਾ ਦੇ ਦਲਾਲ ਪੱਤਰਕਾਰਾਂ ਨੂੰ ਵੀ ਪੰਜਾਬ ਜਾ ਕੇ ਕੁੱਟਿਆ ਹੈ ਕਿਤੇ ਸਾਡਾ ਵੀ ਇਹੀ ਹਾਲ ਨਾ ਹੋਵੇ ਇਸ ਲਈ ਸੋਨਮ ਬਾਂਗ ਚੁੱਕ ਦੀ ਐਨਐਸਏ ਅਦਨ ਹੋਈ ਗ੍ਰਿਫਤਾਰੀ ਤੋਂ ਬਾਅਦ ਸਦਾ ਹੀ ਹਾਕਮਾਂ ਦੇ ਸੋਲੇ ਗਾਉਣ ਵਾਲੇ ਰਿਟਾਇਰਡ ਜਨਰਲ ਬਖਸ਼ੀ ਅਤੇ ਮੇਜਰ ਗੌਰਵ ਆਰਿਆ ਵਰਗਿਆਂ ਨੂੰ ਵੀ ਸੋਨਮ ਬਾਂਗ ਚੁੱਕ ਦੇ ਹੱਕ ਵਿੱਚ ਸਟੈਂਡ ਲੈਂਦੇ ਅਤੇ ਹਾਕਮਾਂ ਦੀ ਹਲੋchna ਕਰਦਿਆ ਪਹਿਲੀ ਵਾਰ ਵੇਖਿਆ ਗਿਆ ਇੱਕ ਸਵਾਲ ਤੁਹਾਡੇ ਮਨ ਵਿੱਚ ਵੀ ਪੈਦਾ ਹੋਵੇਗਾ ਕਿ ਇਹ 6ਵੀਂਨਾਂ ਸੂਚੀ ਕੀ ਹੈ ਜਿਸ ਦੀ ਮੰਗ ਲद्दाख ਦੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਭਾਰਤੀ ਸੰਵਿਧਾਨ ਦੀ 6ਵੀਂਨਾਂ ਸੂਚੀ ਆਰਟੀਕਲ 244d ਇਹ ਬਣਾਈ ਗਈ ਹੈ ਜੋ ਕਿ ਆਦੀਵਾਸੀ ਖੇਤਰਾਂ ਲਈ ਵਿਸ਼ੇਸ਼ ਸੁਰੱਖਿਆ ਤੇ ਸਵੈ ਸ਼ਾਸਨ ਵਿਵਸਥਾ ਪ੍ਰਦਾਨ ਕਰਦੀ ਹੈ ਇਹ ਮੁੱਖ ਤੌਰ ਤੇ ਉੱਤਰ ਪੂਰਬੀ ਰਾਜਾਂ ਜਿਵੇਂ ਅਸਾਮ ਮੇ ਗਾਲਾ ਮਿਜ਼ੋਰਮ ਅਤੇ ਤ੍ਰਿਪੁਰਾ ਵਿੱਚ ਲਾਗੂ ਹੁੰਦੀ ਹੈ ਜਿੱਥੇ ਆਟੋਨਮਸ ਡਿਸਟ੍ਰਿਕਟ ਕਾਉਂਸਲਾਂ ਦੀ ਸਥਾਪਨਾ ਕਰਦੀ ਹੈ ਇਹਨਾਂ ਕਾਉਂਸਲਾਂ ਨੂੰ ਨਿੱਜੀ ਵਿਸ਼ਿਆਂ ਤੇ ਕਾਨੂੰਨ ਬਣਾਉਣ ਨਿਆਇਕ ਅਤੇ ਕਾਰਜਕਾਰੀ ਹੱਕ ਵੀ ਦਿੱਤੇ ਜਾਂਦੇ ਹਨ ਇਹਨਾਂ ਸੂਚੀ ਆਦੀਵਾਸੀਆਂ ਨੂੰ ਬਾਰੀ ਪਰਭਾਵਾਂ ਅਤੇ ਆਬਾਦੀ ਤੋਂ ਬਚਾਉਣ ਲਈ ਬਣਾਈ ਗਈ ਹੈ ਤਾਂ ਜੋ ਉਹਨਾਂ ਦੀ ਸੰਸਕ੍ਰਿਤੀ ਜ਼ਮੀਨ ਅਤੇ ਵਾਤਾਵਰਣ ਨੂੰ ਸੁਰੱਖਿਅਤ ਰੱਖਿਆ ਜਾ ਸਕੇ ਨਾਲ ਹੀ ਇਹਨਾਂ ਸੂਚੀ ਹਟਾਉਣਾ ਮਸੇ ਡਿਸਟ੍ਰਿਕਟ ਕਾਉਂਸਲ ਨੂੰ ਸੰਵਿਧਾਨਕ ਸੁਰੱਖਿਆ ਪ੍ਰਦਾਨ ਕਰਦੀ ਹੈ ਜੋ ਕਿ ਕੇਂਦਰ ਸਰਕਾਰ ਵੱਲੋਂ ਆਸਾਨੀ ਨਾਲ ਬਦਲੀ ਨਹੀਂ ਜਾ ਸਕਦੀ ਲਦਾਖ ਦੇ ਲੋਕ ਇਸ ਦੀ ਮੰਗ ਕਿਉਂ ਕਰ ਰਹੇ ਹਨ ਲਦਾਖ ਵਿੱਚ 97% ਤੋਂ ਵੱਧ ਆਬਾਦੀ ਆਦੀਵਾਸੀਆਂ ਨਾਲ ਸਬੰਧਤ ਹੈ ਅਤੇ ਖੇਤਰ ਆਬੋ ਹਵਾ ਅਤੇ ਸੰਸਕ੍ਰਿਤੀ ਦਾ ਤੌਰ ਤੇ ਬਹੁਤ ਨਾਜ਼ੁਕ ਹੈ 2019 ਵਿੱਚ ਆਰਟੀਕਲ 370 ਦੇ ਰੱਦ ਹੋਣ ਤੋਂ ਬਾਅਦ ਲੱਦਾਖ ਨੂੰ ਯੂਨੀਅਨ ਟੈਰੀਟਰੀ ਬਣਾਇਆ ਗਿਆ ਪਰ ਇਸ ਨਾਲ ਲੋਕਾਂ ਨੂੰ ਲੱਗਾ ਕਿ ਉਹਨਾਂ ਦੇ ਅਧਿਕਾਰ ਘਟ ਗਏ ਹਨ ਅਸਲ ਵਿੱਚ ਕਸ਼ਮੀਰ ਨੂੰ ਤਾਰਾ 370 ਅਧੀਨ ਜਿਹੜੇ ਹੱਕ ਮਿਲੇ ਹੋਏ ਸਨ ਉਸ ਨਾਲ ਲੇ ਲੱਦਾਖ ਦੇ ਲੋਕ ਵੀ ਸੁਰੱਖਿਅਤ ਸਨ ਕਿਉਂਕਿ ਇਸ ਦਿਨ ਦੂਜੇ ਸੂਬਿਆਂ ਵਿੱਚੋਂ ਕੋਈ ਵੀ ਆ ਕੇ ਜੰਮੂ ਕਸ਼ਮੀਰ ਵਿੱਚ ਜ਼ਮੀਨ ਨਹੀਂ ਸੀ ਖਰੀਦ ਸਕਦਾ ਅਤੇ ਉਹਨਾਂ ਨੂੰ ਆਪਣੀ ਆਬਾਦੀ ਅਤੇ ਸੱਭਿਆਚਾਰ ਦੀ ਰਾਖੀ ਕਰਨ ਦੇ ਹੱਕ ਹਾਸਲ ਸਨ ਪਰ ਮੋਦੀ ਸਰਕਾਰ ਨੇ ਇੱਥੇ ਪਾੜੋ ਅਤੇ ਰਾਜ ਕਰੋ ਦੀ ਨੀਤੀ ਵਰਤੀ ਲਦਾਖ ਦੇ ਲੋਕਾਂ ਨੂੰ ਧਾਰਾ 370 ਖਤਮ ਕਰਨ ਤੋਂ ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀ ਕਿ ਲਦਾਖ ਨੂੰ ਵੱਖਰੇ ਸੂਬੇ ਦਾ ਦਰਜਾ ਵੀ ਦਿੱਤਾ ਜਾਵੇਗਾ ਅਤੇ ਧਾਰਾ 370 ਵਾਂਗੀ 6ਵੀਂ ਨਿਯਮ ਸੂਚੀ ਵਾਲੇ ਹੱਕ ਦੇ ਕੇ ਉਹਨਾਂ ਨੂੰ ਦੂਜੇ ਸੂਬਿਆਂ ਦੇ ਪ੍ਰਭਾਵ ਤੋਂ ਸੁਰੱਖਿਅਤ ਕੀਤਾ ਜਾਵੇਗਾ ਐਸੇ ਕਾਰਨ ਕਸ਼ਮੀਰ ਵਿੱਚ ਧਾਰਾ 370 ਖਤਮ ਕੀਤੇ ਜਾਣ ਤੇ ਲਦਾਖ ਦੇ ਵਸਨੀਕਾਂ ਨੇ ਖੁਸ਼ੀਆਂ ਮਨਾਈਆਂ ਮੋਦੀ ਸਰਕਾਰ ਨੂੰ ਵਧਾਈਆਂ ਵੀ ਦਿੱਤੀਆਂ ਪਰ ਜਦੋਂ ਮੋਦੀ ਹੋਰਿਆ ਲਦਾਖ ਨੂੰ ਸੂਬੇ ਦਾ ਦਰਜਾ ਦੇਣ ਤੋਂ ਮੁਕਰ ਗਏ ਤਾਂ ਉਹਨਾਂ ਦੀਆਂ ਅੱਖਾਂ ਖੁੱਲੀਆਂ ਹੁਣ ਲਦਾਖ ਦੇ ਵਸਨੀਕਾਂ ਨੂੰ ਇਹ ਅਹਿਸਾਸ ਹੋ ਰਿਹਾ ਹੈ ਕਿ ਉਹਨਾਂ ਨੇ ਕਸ਼ਮੀਰ ਵਿੱਚ ਧਾਰਾ 370 ਖਤਮ ਕੀਤੇ ਜਾਣ ਦੇ ਫੈਸਲੇ ਦਾ ਸਵਾਗਤ ਕਰਕੇ ਕਿੰਨੀ ਵੱਡੀ ਗਲਤੀ ਕੀਤੀ ਸੀ ਸਵਾਲ ਇਹ ਵੀ ਹੈ ਕਿ ਮੋਦੀ ਹੋਰਿਆ ਲਦਾਖ ਨੂੰ ਵਿਸ਼ੇਸ਼ ਅਕ ਦੇਣ ਤੋਂ ਇਨਕਾਰੀ ਕਿਉਂ ਹੋਏ ਇਸ ਦਾ ਸਿੱਧਾ ਜਵਾਬ ਹੈ ਕਿ ਮੋਦੀਕਿਆਂ ਦੇ ਮਾਈ ਬਾਪ ਅਡਾਨੀ ਅਤੇ ਅਮਬਾਨੀ ਹਨ ਜੇਕਰ ਲਦਾਖ ਨੂੰ ਵਿਸ਼ੇਸ਼ ਅਧਿਕਾਰ ਦੇ ਦਿੱਤੇ ਗਏ ਤਾਂ ਫਿਰ ਅਡਾਨੀ ਅਤੇ ਅੰਬਾਨੀ ਉਥੋਂ ਦੀਆਂ ਜ਼ਮੀਨਾਂ ਖਰੀਦ ਕੇ ਮੋਟੀ ਕਮਾਈ ਕਿਵੇਂ ਕਰਨਗੇ ਇਸ ਲਈ ਅਡਾਨੀ ਅਤੇ ਅੰਬਾਨੀ ਦੇ ਲਈ ਲਦਾਖ ਦੇ ਵਾਸੀਆਂ ਨੇ ਦੇਸ਼ਦ્રોਹੀ ਆਖ ਕੇ ਗੋਲੀਆਂ ਮਾਰਨੀਆਂ મોદીਕਾ ਲਈ ਕੋਈ ਮਹਿੰਗਾ ਸੌਦਾ ਨਹੀਂ ਸੀ ਲੈ ਐਪੈਕਸ ਬੋਡੀ ਅਤੇ ਕਾਰਗਿਲ ਡੈਮੋਕ੍ਰੈਟਿਕ ਅਲਾਇੰنس ਵਰਗੇ ਸੰਗਠਨ ਛੇਵੀਂ ਦੀ ਸੂਚੀ ਦੀ ਮੰਗ ਕਰ ਰਹੇ ਹਨ ਤਾਂ ਜੋ ਜ਼ਮੀਨ ਅਤੇ ਨੌਕਰੀਆਂ ਦੀ ਸੁਰੱਖਿਆ ਯਕੀਨੀ ਹੋ ਸਕੇ ਬਾਹਰੀ ਲੋਕਾਂ ਨੂੰ ਜ਼ਮੀਨ ਖਰੀਦਣ ਤੇ ਰੋਕਣ ਲਈ ਅਤੇ ਸਥਾਨਕ ਨੌਕਰੀਆਂ ਵਿੱਚ ਰਿਜ਼ਰਵੇਸ਼ਨ ਦਾ ਪ੍ਰਬੰਧ ਹੋਵੇ ਯੂਨੀਅਨ ਟੈਰੀਟਰੀ ਵਿੱਚ ਲੈਜਿਸਲੇਚਰ ਨਾ ਹੋਣ ਕਾਰਨ ਲੋਕਲ ਫੈਸਲੇ ਲੈਣ ਦੀ ਤਾਕਤ ਚਾਹੀਦੀ ਹੈ ਇਸ ਨਾਲ ਲਦਾਖ ਨੂੰ ਉੱਤਰ ਪੂਰਬੀ ਰਾਜਾਂ ਵਾਂਗ ਆਟੋਨਮਸ ਕਾਉਂਸਿਲਾਂ ਮਿਲ ਸਕਣਗੀਆਂ ਜੋ ਕਿ ਆਰਟੀਕਲ 240 ਦੇ ਨਿਯਮਾਂ ਨਾਲੋਂ ਵਧੇਰੇ ਮਜ਼ਬੂਤ ਹੋਣਗੀਆਂ ਜਿਹੜੀ ਹਕੂਮਤ ਸਾਰਾ ਦੇਸ਼ ਅਮਬਾਨੀਆਂ ਤੇ ਅਡਾਨੀਆਂ ਦੇ ਹਵਾਲੇ ਕਰਨ ਤੇ ਤੁਲੀ ਹੋਈ ਹੈ ਉਹ ਲਦਾਖ ਦੇ ਲੋਕਾਂ ਦੇ ਹੱਕ ਨੂੰ ਕਿਵੇਂ تسلیم ਕਰੇ ਜਿਵੇਂ ਪ੍ਰੋਟੈਸਟ ਕਰਦੇ ਲਦਾਖੀ ਲੋਕਾਂ ਉੱਤੇ ਗੋਲੀਆਂ ਚਲਾਈਆਂ ਗਈਆਂ ਤੇ ਸਨਮ ਬੰਗਚੂਕ ਵਰਗੇ ਸੰਸਾਰ ਪਰਿਸਿੱਧ ਗਾਂਦੀਵਾਦੀ ਸ਼ਖਸੀਅਤ ਨੂੰ ਐਨਐਸਏ ਲਾ ਕੇ ਜੋਧਪੁਰ ਜੇਲ੍ਹ ਵਿੱਚ ਡੱਕ ਦਿੱਤਾ ਗਿਆ ਹੈ ਉਸ ਤੋਂ ਹਕੂਮਤ ਦਾ ਰਵਈਆ ਸਪੱਸ਼ਟ ਹੈ ਕਿਸੇ ਸਮੇਂ ਹਾਕਮ ਮੰਗਣ ਤੇ ਸਿਰਫ ਸਿੱਖਾਂ ਨੂੰ ਹਿਆਤਵਾਦੀ ਕਿਹਾ ਜਾਂਦਾ ਸੀ ਤੇ ਬਾਕੀ ਸਾਰੇ ਦੇਸ਼ ਨੂੰ ਦਿੱਲੀ ਦੇ ਹਾਕਮ ਆਪਣੇ ਨਾਲ ਮਿਲਾ ਲੈਂਦੇ ਸਨ ਹੁਣ ਇਹ ਵਰਤਾਰਾ ਹੋਰ ਵੀ ਕਈ ਸੂਬਿਆਂ ਵਿੱਚ ਵਾਪਰਨ ਲੱਗ ਪਿਆ ਹੈ ਇਹ ਹਕੀਕਤ ਹੈ ਕਿ ਹੁਣ ਕੇਂਦਰ ਦੇ ਹਾਕਮਾਂ ਦੇ ਜ਼ੁਲਮ ਦਾ ਸ਼ਿਕਾਰ ਹੁੰਦੇ ਹੋਏ ਵੀ ਹਤਵਾਦੀ ਅਤੇ ਦੇਸ਼ਟਰੋਹੀ ਕਹੇ ਜਾਣ ਵਾਲੇ ਸੇਖ ਇਕੱਲੇ ਨਹੀਂ ਹਨ ਇਸ ਤਰ੍ਹਾਂ ਜਵਾਬਦਾਇਕ ਕੇਂਦਰੀ ਹਕੂਮਤ ਪਰਮਪਾਲੀ ਬੈਠੀ ਹੈ ਕਿ ਹਰ ਇੱਕ ਹੱਕ ਦੀ ਆਵਾਜ਼ ਅਤੇ ਸੱਚ ਦੇ ਸੰਘਰਸ਼ ਨੂੰ ਆਪਣਾ ਜ਼ਬਰਾਈ ਦਬਾ ਸਕਦੀ ਹੈ, ਮਸਲ ਸਕਦੀ ਹੈ ਪਰ ਸ਼ਾਇਦ ਕੇਂਦਰ ਦੇ ਹਾਕਮ ਇਹ ਨਹੀਂ ਜਾਣਦੇ ਕਿ ਅਜਿਹਾ ਪਰਮਪਾਲੀ ਬੈਠੀਆਂ ਦੁਨੀਆ ਦੀਆਂ ਕਈ ਤਾਕਤਵਰ ਹਕੂਮਤਾਂ ਦਾ ਅੱਜ ਦੁਨੀਆ ਦੇ ਨਕਸ਼ੇ ਤੇ ਨਾਮੋ ਨਿਸ਼ਾਨ ਵੀ ਨਹੀਂ ਲੱਭਦਾ